ਤੁਸੀਂ ਵੇਖ ਰਹੇ ਹੋ BBC Punjab TV.
ਸ਼੍ਰੀ ਗੁਰੂ ਨਾਨਕ ਦੇਵ ਜੀ ਦਾ 551ਵਾਂ ਪ੍ਰਕਾਸ਼ ਪੁਰਬ 29-30 ਨਵੰਬਰ ਨੂੰ ਮਨਾਇਆ ਜਾ ਰਿਹਾ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਸੁਲਤਾਨਪੁਰ ਲੋਧੀ 'ਚ 14 ਸਾਲ ਤੋਂ ਜ਼ਿਆਦਾ ਸਮਾਂ ਬਤੀਤ ਕੀਤਾ ਸੀ ਤੇ ਸੁਲਤਾਨਪੁਰ ਲੋਧੀ 'ਚ ਅੱਜ ਤੋਂ ਹੀ ਗੁਰਪੁਰਬ ਦੇ ਸਮਾਗਮਾਂ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਅੱਜ ਸਵੇਰੇ ਕਪੂਰਥਲਾ ਤੋਂ ਪੈਦਲ ਯਾਤਰਾ ਆਰੰਭ ਹੋਈ, ਜੋ ਸ਼ਾਮ ਨੂੰ ਸੁਲਤਾਨਪੁਰ ਲੋਧੀ ਪਹੁੰਚੇਗੀ ਤੇ 30 ਕਿਲੋਮੀਟਰ ਦੀ ਪੈਦਲ ਯਾਤਰਾ 'ਚ ਆਉਣ ਵਾਲੇ ਸ਼ਰਧਾਲੂਆਂ ਦੇ ਸਵਾਗਤ 'ਚ ਸ਼ਰਧਾਲੂਆਂ ਦੁਆਰਾ ਜਗ੍ਹਾ ਜਗ੍ਹਾ ਤੇ ਲੰਗਰ ਲਗਾਏ ਗਏ ਤੇ ਸ਼ਾਮ ਨੂੰ ਸੁਲਤਾਨਪੁਰ ਲੋਧੀ ਦੇ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਪਹੁੰਚ ਕੇ ਇਹ ਪੈਦਲ ਯਾਤਰਾ ਸਮਾਪਤ ਹੋਵੇਗੀ। ਗੌਰਤਲਬ ਹੈ ਕਿ ਸਵੇਰੇ ਕਪੂਰਥਲਾ ਦੇ ਸਟੇਟ ਗੁਰਦੁਆਰਾ ਸਾਹਿਬ ਤੋਂ ਸ਼ੁਰੂ ਹੋਈ 20ਵੀਂ ਇਸ ਪੈਦਲ ਯਾਤਰਾ 'ਚ ਹਜ਼ਾਰਾਂ ਦੀ ਸੰਖਿਆ 'ਚ ਸੰਗਤ ਸ਼ਾਮਿਲ ਹੁੰਦੀ ਹੈ।
ਹੁਣ ਪੁੱਛੋ।
ਅੱਜ ਜਿਹੜਾ ਨਗਰ ਕੀਰਤਨ ਦੇ ਸੰਬੰਧ ਚ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਪ੍ਰੀਤ ਸਿੰਘ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸ਼ਹਿਰੀ ਕਪੂਰਥਲਾ। ਇਹ ਜਿਹੜੀ ਅੱਜ ਪੈਦਲ ਯਾਤਰਾ ਜਾ ਰਹੀ ਆ, ਇਹ ਲਗਭਗ ਸਾਨੂੰ ਕਪੂਰਥਲੇ ਤੋਂ ਲੈ ਜਾਂਦਿਆਂ ਨੂੰ 20 ਸਾਲ ਹੋ ਗਏ ਆ। ਅੱਜ 20ਵੀਂ ਪੈਦਲ ਯਾਤਰਾ ਜਿਹੜੀ ਬੇਰ ਸਾਹਿਬ ਦੀ ਧਰਤੀ ਤੇ ਜਾ ਰਹੀ ਆ ਔਰ ਸੰਗਤਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਆ। ਚਾਹੇ ਅੱਜ ਦੇ ਦਿਨ 6 ਮਹੀਨੇ ਹੋ ਗਏ ਜਾਂ ਸਾਲ ਦੇ ਲਗਭਗ ਹੋ ਗਿਆ ਮਹਾਮਾਰੀ ਚੱਲਣ ਡਈ ਆ, ਕੋਈ ਸੰਦੇਸ਼ਾ ਨਹੀਂ, ਕੋਈ ਕੁਛ ਨਹੀਂ। ਦੇਖੋ ਸੰਗਤਾਂ ਦਾ ਹੜ੍ਹ ਆਇਆ ਹੋਇਆ, ਕਿਉਂਕਿ ਬਿਮਾਰੀ ਦੇ ਚੱਲਣ ਦੇ ਬਾਵਜੂਦ ਵੀ ਲੋਕਾਂ ਨੂੰ ਕੋਈ ਡਰ ਨਹੀਂ ਹੈ। ਜਿਹੜੀ ਗੁਰੂ ਨਾਨਕ ਨਾਮ ਲੇਵਾ ਸੰਗਤ ਆ, ਗੁਰੂ ਨਾਨਕ ਸਾਹਿਬ ਦਾ ਇੰਨਾ ਆਸ਼ੀਰਵਾਦ ਆ, ਕਿਸੇ ਨੂੰ ਡਰ ਨਹੀਂ, ਨਾ ਕਿਸੇ ਨੂੰ ਬਿਮਾਰੀ ਲੱਗਣੀ ਆ। ਔਰ ਕਿਸਾਨਾਂ ਦੇ ਵੀ ਮਹਾਰਾਜ ਦਾ ਮਿਹਰ ਭਰਿਆ ਹੱਥ ਰਹਿਣਾ ਸਦਾ। ਇਹ ਪੂਰੀ ਲੋਕਾਈ ਨੂੰ ਅਸੀਂ ਲੱਖ ਲੱਖ ਵਧਾਈ ਦਿੰਦੇ ਆ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਦੀ। ਸਾਰੀਆਂ ਸੰਗਤਾਂ ਸਾਡੇ ਸ਼ਹਿਰ ਦੀਆਂ ਲਾਗਿਓ, ਨੇੜਿਓਂ, ਦੂਰਿਓਂ, ਬੱਚੇ, ਬੀਬੀਆਂ, ਬਜ਼ੁਰਗ ਸਾਰੇ ਆਉਂਦੇ ਆ ਗੁਰੂ ਨਾਨਕ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ। ਬੇਰ ਸਾਹਿਬ ਹਰ ਸਾਲ ਜਾਈਦਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਧ ਸੰਗਤ ਜੀਓ, ਇਹ ਜੋ ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਨੂੰ ਸਮਰਪਿਤ ਜੋ ਪੈਦਲ ਯਾਤਰਾ ਕਪੂਰਥਲਾ ਤੋਂ ਲੈ ਕੇ ਸੱਚਖੰਡ ਸ੍ਰੀ ਬੇਰ ਸਾਹਿਬ ਤੱਕ ਜਾਰੀ ਹੈ, ਸੋ ਇਹ ਯਾਤਰਾ ਦਾ ਜੋ ਮਹਾਤਮ ਹੈ, ਇਹ ਗੁਰੂ ਨਾਨਕ।
ਜਿਹੜੀ ਪੈਦਲ ਯਾਤਰਾ ਇਹਦੇ ਵਿੱਚ ਤੁਸੀਂ ਆ ਰਹੇ, ਪੈਦਲ ਯਾਤਰਾ
ਹਾਂਜੀ। ਹਾਂਜੀ ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਧ ਸੰਗਤ ਜੀਓ, ਇਹ ਜੋ ਪੈਦਲ ਯਾਤਰਾ ਜਾ ਰਹੀ ਹੈ, ਕਪੂਰਥਲਾ ਤੋਂ ਆਰੰਭ ਹੋ ਰਹੀ ਹੈ, ਸੱਚਖੰਡ ਸ੍ਰੀ ਬੇਰ ਸਾਹਿਬ ਤੱਕ ਰੋਜ਼ਾਨਾ ਦੀ ਤਰ੍ਹਾਂ ਸਾਲ ਦੀ ਤਰ੍ਹਾਂ ਜਾਂਦੀ ਹੈ। ਜੋ ਇਸ ਤੋਂ ਪਤਾ ਲੱਗਦਾ ਹੈ ਕਿ ਗੁਰੂ ਨਾਨਕ ਪਾਤਸ਼ਾਹ ਦਾ ਜੋ ਗੁਰਪੁਰਬ ਹੈ, ਇਸ ਤੋਂ ਗੁਰਪੁਰਬ ਦੀ ਆਰੰਭਤਾ ਹੁੰਦੀ ਹੈ। ਸਿੱਖ ਸੰਗਤਾਂ ਦੇ ਵਿੱਚ ਬੜਾ ਮਾਣ ਸਤਿਕਾਰ ਵੱਧਦਾ ਹੈ। ਸਿੱਖ ਸੰਗਤਾਂ ਆਪਣੇ ਘਰੇਲੂ ਕੰਮਾਂ ਨੂੰ ਸੰਕੋਚ ਕੇ ਤੇ ਵੱਧ ਤੋਂ ਵੱਧ ਸੰਗਤਾਂ ਇਕੱਤਰ ਹੁੰਦੀਆਂ ਹਨ। ਸੋ ਬੜੇ ਚਾਅ ਨਾਲ ਹਰ ਸਾਲ ਪਹਿਲੀ ਯਾਤਰਾ ਜਿਹੜੀ ਹੈ ਉਹ ਜਾਂਦੀ ਹੈ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹਨ। ਇਹ ਜੋ ਯਾਤਰਾ ਹੈ, ਇਹ ਗੁਰੂ ਨਾਨਕ ਦੀ ਗੁਰਪੁਰਬ ਦੀਆਂ ਖੁਸ਼ੀਆਂ ਦਾ ਪ੍ਰਤੀਕ ਹੈ। ਸੋ ਪਾਤਸ਼ਾਹ ਸਰਬੱਤ ਸੰਗਤਾਂ ਨੂੰ ਵੱਧ ਤੋਂ ਵੱਧ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਹਰ ਤਰ੍ਹਾਂ ਦੀ ਸੇਵਾ ਲੈਂਦੇ ਹਨ। ਚੜ੍ਹਦੀ ਕਲਾ।
ਕਿੰਨੀ ਕੁ ਸੰਗਤ ਜੁੜਦੀ ਹੈ ਜੀ?
ਸੰਗਤ ਦਾ ਜੀ ਕੋਈ ਹਜ਼ਾਰਾਂ ਦੀ ਸੰਗਤ ਨਹੀਂ, ਲੱਖਾਂ, ਆਪਾਂ ਲੱਖਾਂ ਦੇ ਲਾਗੇ ਕਹਿ ਸਕਦੇ ਹਾਂ, ਲੱਖਾਂ ਦੇ ਲਾਗੇ ਸੰਗਤ ਹੋ ਜਾਂਦੀ ਹੈ। ਬਹੁਤ ਗਿਣਤੀ ਹੈ ਜੋ ਕਿ ਜੋ ਕਪੂਰਥਲਾ ਤੋਂ ਯਾਤਰਾ ਚੱਲਦੀ ਹੈ, ਸੱਚਖੰਡ ਬੇਰ ਸਾਹਿਬ ਤੱਕ ਪਹੁੰਚ ਜਾਂਦੀ ਹੈ। ਉਧਰ ਸੰਗਤਾਂ ਕਪੂਰਥਲੇ ਤੱਕ ਨਾਲ ਜੁੜੀਆਂ ਹੁੰਦੀਆਂ ਹਨ, ਜੋ ਕਿ ਕਪੂਰਥਲਾ ਤੋਂ ਸੱਚਖੰਡ ਬੇਰ ਸਾਹਿਬ ਕੋਈ 28-29 ਕਿਲੋ ਹੈ ਮੀਟਰ, 28-29 ਕਿਲੋਮੀਟਰ ਦੇ ਵਿੱਚ ਯਾਤਰਾ ਜਿਹੜੀ ਆ ਉਹ ਪੂਰਨ ਹੀ ਇਦਾਂ ਹੀ ਗਹਿਮੋ ਗਹਿਮ ਗੁਰੂ ਕੀਆਂ ਸੰਗਤਾਂ ਰਹਿੰਦੀਆਂ ਹਨ।
ਬਾਬਾ ਜੀ, ਇਸ ਵਾਰ ਪਾਲਕੀ ਸਾਹਿਬ ਵੀ ਉੱਥੇ?
ਹਾਂਜੀ।
ਪਾਲਕੀ ਸਾਹਿਬ ਵੀ ਇਸ ਵਾਰ?
ਪਾਲਕੀ ਸਾਹਿਬ ਹੈ ਜੀ।
ਕਰੋਨਾ ਦੇ ਕਰਕੇ ਵੀ ਭੀੜ ਨਾ ਇਕੱਠੀ
ਐਤਕੀ ਕਰੋਨਾ ਕਰਕੇ ਪਾਲਕੀ ਸਾਹਿਬ ਨਹੀਂ।
ਸਬਸਕ੍ਰਾਈਬ ਕਰੋ BBC Punjab TV ਨੂੰ ਅਤੇ ਤਾਜ਼ਾ ਤਰੀਨ ਖਬਰਾਂ ਲਈ ਬੈਲ ਦਾ ਬਟਨ ਦਬਾਓ।